ਤੇ ਜਦੋਂ ਇਹ ਉਤਸ਼ਾਹ ਨਾਲ ਲੋਕ ਵੋਟਾਂ ਗਿਣਾਉਣ ਲੱਗ ਜਾਣ ਤਾਂ ਤੁਹਾਨੂੰ ਪਤਾ ਵੀ ਇਹ ਮੈਂਡੇਟ 'ਚ ਇਹ ਤਬਦੀਲ ਹੋਣਾ ਹੀ ਹੋਣਾ।
ਦੂਜੇ ਪਾਸੇ ਕੈਂਡੀਡੇਟ ਦੇ ਨਾਲ ਮੀਤ ਹੇਅਰ ਨੇ, ਐਮਪੀ ਨੇ, ਸਾਬਕਾ ਮੰਤਰੀ ਨੇ, ਉਹ ਬਰਾਬਰ ਉਹਨਾਂ ਦੇ ਕੈਂਪੇਨ ਕਰ ਰਹੇ ਨੇ ਤੇ ਤਾਮਝਾਮ ਵੀ ਵੱਡਾ ਹੈਗਾ, ਸੋ ਲੱਗਦਾ ਵੀ ਉਹ ਜ਼ਿਆਦਾ ਪ੍ਰਭਾਵ ਪਾ ਲੈਂਦੇ ਵੋਟਰਸ ਤੇ।
ਜੇ ਬਰਨਾਲੇ ਦੇ ਵੋਟਰਾਂ ਤੇ ਪ੍ਰਭਾਵ ਪੈਂਦਾ ਹੁੰਦਾ ਤਾਂ ਮੀਤ ਹੇਅਰ 17 'ਚ ਇੱਕ ਆਮ ਘਰ ਦਾ ਮੁੰਡਾ ਕੇਵਲ ਸਿੰਘ ਢਿੱਲੋਂ ਨੂੰ ਨਾ ਹਰਾਉਂਦਾ।
ਜ਼ਿਲ੍ਹਾ ਪ੍ਰਧਾਨ ਰਿਪੀਟ ਕਰਾਇਆ, ਫਿਰ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਵੀ ਲਾਇਆ, ਬਸ ਕਸੂਰ ਇੰਨਾ ਹੀ ਸੀਗਾ ਕਿ ਜਿਮਨੀ ਚੋਣਾਂ ਦੀ ਟਿਕਟ ਨਹੀਂ ਦਿੱਤੀ।
ਆ ਇਹਨਾਂ ਨੇ ਵੱਡੇ ਵੱਡਿਆਂ ਦੇ ਪ੍ਰਭਾਵ ਖਤਮ ਕੀਤੇ ਆ ਤੇ ਇਸ ਬਾਰੇ ਮੀਤ ਹੇਅਰ ਦਾ ਪ੍ਰਭਾਵ ਵੀ ਖਤਮ ਕਰਨਗੇ ਤੁਸੀਂ।
ਤੁਹਾਨੂੰ ਪਤਾ, ਕਹਿੰਦੇ ਜਿਹੜੇ ਮਰਜ਼ੀ ਪਿੰਡ 'ਚ ਪੁੱਛ ਲਓ ਵੀ ਮੀਤ ਹੇਅਰ ਨੇ ਕਿੰਨਾ ਪੈਸਾ ਦਿੱਤਾ, ਲੋਕ ਆਪ ਬੋਲਣ।
ਉਹ ਜੇ ਕਰੋੜਾਂ ਰੁਪਈਆ ਦਿੱਤਾ ਤੇ ਉਹ 'ਚ ਕਰੋੜਾਂ ਰੁਪਈਆ ਖਾਧਾ ਵੀ ਆ।
ਤੇ ਜਾਂ ਉਦੋਂ ਕਿਉਂ ਨਹੀਂ ਬਗਾਵਤ ਕੀਤੀ ਜਿਮਨੀ ਚੋਣਾਂ ਤੋਂ ਪਹਿਲਾਂ ਹੀ?
ਵੀ ਲੋਕ ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ, ਲੋਕਾਂ ਨੂੰ ਸਭ ਕੁਝ ਪਤਾ ਵੀ ਕੀ ਕੁਝ ਕਰਦੇ ਰਹੇ।
ਗੇਮ ਚੇਂਜਰ ਮੰਨਿਆ ਜਾ ਰਿਹਾ ਤੇ ਆਫਰਾਂ ਆ ਰਹੀਆਂ ਤੁਹਾਨੂੰ?
ਮੇਰੀ ਲੜਾਈ ਪਾਰਟੀ ਨਾਲ ਆ ਵੀ ਪਾਰਟੀ ਨੇ ਮੈਨੂੰ ਟਿਕਟ ਕਿਉਂ ਨਹੀਂ ਦਿੱਤੀ, ਪਾਰਟੀ ਨੇ ਇਮਾਨਦਾਰ ਬੰਦਾ ਕਿਉਂ ਇਗਨੋਰ ਕੀਤਾ। ਮੇਰਾ ਮਸਲਾ ਇਹ ਆ ਵੀ ਤੁਸੀਂ ਮੈਨੂੰ ਦੱਸੋ ਭਾਈ ਮੇਰੇ 'ਚ ਕੀ ਕਸੂਰ ਆ।
babushahi ਦੇਖ ਰਹੇ ਤੁਸੀਂ। Barnala ਦੀ ਗੱਲ ਕਰੀਏ ਸੀਟ ਦੀ ਤਾਂ ਮੁਕਾਬਲਾ ਜਿਹੜਾ ਹੈਗਾ ਮਲਟੀ ਕਾਰਨਰਡ ਫਾਈਟ ਹੈਗੀ ਹੈ ਤੇ Gurdeep Bath ਜਿਹੜੇ ਨੇ ਉਹ ਗੇਮ ਚੇਂਜਰ ਸਾਬਤ ਹੋ ਸਕਦੇ ਨੇ। ਬੜੀ ਚਰਚਾ ਚੱਲ ਰਹੀ ਹੈ ਇਸ ਵੇਲੇ ਲੋਕਾਂ 'ਚ ਤੇ ਗੱਲਬਾਤ ਅਸੀਂ ਕਰਾਂਗੇ, ਸਾਡੇ ਨਾਲ ਮੌਜੂਦ ਨੇ ਬਾਠ ਸਾਹਿਬ। ਲੱਗਦਾ ਵੀ ਟਰੱਕ ਭਰ ਕੇ ਵੋਟਾਂ ਪੈਣਗੀਆਂ?
ਦੇਖੋ ਜੀ, ਲੋਕ ਜਿਹੜਾ ਲੋਕਾਂ ਦਾ ਉਤਸ਼ਾਹ ਬਰਨਾਲਿਓਂ ਮਿਲ ਰਿਹਾ ਤੇ ਓਵਰਵੀਲਿੰਗ ਜਿਹਨੂੰ ਕਹਿੰਦੇ ਆ ਰਿਸਪੌਂਸ ਆ, ਤੁਸੀਂ ਮੰਨ ਨਹੀਂ ਸਕਦੇ। ਜਦੋਂ ਮੈਂ ਕਿਤੇ ਪ੍ਰਚਾਰ ਕਰਨ ਜਾਂਦਾ ਤੇ ਕੋਈ ਭਰਾ ਤਾਂ ਮੈਨੂੰ ਕਹਿੰਦਾ ਵੀ ਸਾਡੇ ਘਰ ਦੀਆਂ ਜੀ 25 ਵੋਟਾਂ ਨੇ, ਤੁਹਾਨੂੰ ਪੱਕੀਆਂ ਪਾਵਾਂਗੇ। ਕੋਈ ਕਹਿੰਦਾ ਜੀ ਸਾਡੀਆਂ 32 ਵੋਟਾਂ ਨੇ, ਤੁਹਾਨੂੰ ਪੱਕੀਆਂ ਪਾਵਾਂਗੇ। 18 ਵੋਟਾਂ ਨੇ ਸਾਡੀਆਂ ਪੱਕੀਆਂ ਪਾਵਾਂਗੇ। ਮਤਲਬ ਲੋਕ ਨਾ ਵੋਟਾਂ ਗਿਣਾ ਰਹੇ ਆ ਤੇ ਜਦੋਂ ਇਹ ਉਤਸ਼ਾਹ ਨਾਲ ਲੋਕ ਵੋਟਾਂ ਗਿਣਾਉਣ ਲੱਗ ਜਾਣ ਤਾਂ ਤੁਹਾਨੂੰ ਪਤਾ ਵੀ ਇਹ ਮੈਂਡੇਟ 'ਚ ਇਹ ਤਬਦੀਲ ਹੋਣਾ ਹੀ ਹੋਣਾ। ਸੋ 23 ਤਰੀਕ ਨੂੰ ਇਹ ਵੱਡਾ ਮੈਂਡੇਟ ਆ ਜਿਹੜਾ ਲੋਕ ਦੇਣ ਜਾ ਰਹੇ।
ਅੱਛਾ, ਇਸ ਦਾ ਡਰ ਨਹੀਂ ਵੀ ਇੱਕ ਤਾਂ ਜਿਮਨੀ ਚੋਣਾਂ 'ਚ ਆਮ ਤੌਰ ਤੇ ਸਰਕਾਰ ਦਾ ਐਜ ਹੁੰਦਾ, ਦੂਜੇ ਪਾਸੇ ਕੈਂਡੀਡੇਟ ਦੇ ਨਾਲ ਮੀਤ ਹੇਅਰ ਨੇ, ਐਮਪੀ ਨੇ, ਸਾਬਕਾ ਮੰਤਰੀ ਨੇ, ਉਹ ਬਰਾਬਰ ਉਹਨਾਂ ਦੇ ਕੈਂਪੇਨ ਕਰ ਰਹੇ ਨੇ ਤੇ ਤਾਮਝਾਮ ਵੀ ਵੱਡਾ ਹੈਗਾ, ਸੋ ਲੱਗਦਾ ਵੀ ਉਹ ਜ਼ਿਆਦਾ ਪ੍ਰਭਾਵ ਪਾ ਲੈਂਦੇ ਵੋਟਰਸ ਤੇ।
ਦੇਖੋ ਜੀ, ਜੇ ਬਰਨਾਲੇ ਦੇ ਵੋਟਰਾਂ ਤੇ ਪ੍ਰਭਾਵ ਪੈਂਦਾ ਹੁੰਦਾ ਤਾਂ ਮੀਤ ਹੇਅਰ 17 'ਚ ਇੱਕ ਆਮ ਘਰ ਦਾ ਮੁੰਡਾ ਕੇਵਲ ਸਿੰਘ ਢਿੱਲੋਂ ਨੂੰ ਨਾ ਹਰਾਉਂਦਾ। ਸੋ ਇਹ ਪ੍ਰਭਾਵ ਸਾਡੇ ਨਾਮ ਬਰਨਾਲੇ ਦੇ ਲੋਕ ਮੰਨਦੇ ਆ, ਇੱਥੇ ਦਾ ਪ੍ਰਭਾਵ ਖਤਮ ਕਰਦੇ ਆ। ਇਹ ਬਰਨਾਲੇ ਦੀ ਧਰਤੀ ਆ, ਇਹਨਾਂ ਨੇ ਵੱਡੇ ਵੱਡਿਆਂ ਦੇ ਪ੍ਰਭਾਵ ਖਤਮ ਕੀਤੇ ਆ ਤੇ ਇਸ ਬਾਰੇ ਮੀਤ ਹੇਅਰ ਦਾ ਪ੍ਰਭਾਵ ਵੀ ਖਤਮ ਕਰਨਗੇ, ਤੁਸੀਂ ਦੇਖੀ ਜਾਏ।
ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਮੈਂ ਇੰਨੇ ਕਰੋੜਾਂ ਦੇ ਕਰੋੜਾਂ ਰੁਪਏ ਹਰ ਪਿੰਡ 'ਚ ਦੇ ਤੇ ਵੀ ਕੋਈ ਸ਼ੱਕ ਹੀ ਨਹੀਂ ਗੀ ਵੀ ਕੋਈ ਸਾਡਾ ਮੁਕਾਬਲਾ ਹੀ ਹੈ ਨਹੀਂਗਾ, ਵੀ ਲੋਕਾਂ ਨੂੰ ਪਤਾ, ਕਹਿੰਦੇ ਜਿਹੜੇ ਮਰਜ਼ੀ ਪਿੰਡ 'ਚ ਪੁੱਛ ਲਓ ਵੀ ਮੀਤ ਹੇਅਰ ਨੇ ਕਿੰਨਾ ਪੈਸਾ ਦਿੱਤਾ, ਲੋਕ ਆਪ ਬੋਲਣਗੇ।
ਲੋਕਾਂ ਨੂੰ ਪਤਾ ਜੀ, ਲੋਕਾਂ ਨੂੰ ਬਿਲਕੁਲ ਪਤਾ ਵੀ ਮੀਤ ਹੇਅਰ ਨੇ ਕਿੰਨਾ ਪੈਸਾ ਦਿੱਤਾ। ਉਹ ਜੇ ਕਰੋੜਾਂ ਰੁਪਈਆ ਦਿੱਤਾ ਤੇ ਉਹ ਜੇ ਕਰੋੜਾਂ ਰੁਪਈਆ ਖਾਧਾ ਵੀ ਆ। ਸੋ ਲੋਕਾਂ ਨੂੰ ਇਹ ਵੀ ਪਤਾ, ਲੋਕਾਂ ਨੂੰ ਇਹ ਸਾਰਾ ਪਤਾ ਵੀ ਕਿੱਥੋਂ ਕਿ ਹਿੱਸੇ ਕਿਵੇਂ ਟਰੱਕ ਯੂਨੀਅਨ ਚੋਂ ਹਿੱਸੇ ਜਿਹੜੇ ਇਹਨਾਂ ਕੋਲ ਜਾਂਦੇ ਆ, ਕਿਵੇਂ ਤਹਿਸੀਲਾਂ 'ਚੋਂ ਹਿੱਸੇ ਆ ਜਿਹੜੇ ਇਹਨਾਂ ਕੋਲ ਜਾਂਦੇ ਆ, ਸਾਰੇ ਲੋਕਾਂ ਨੂੰ ਪਤਾ। ਸੋ ਲੋਕਾਂ ਨੂੰ ਇਹ ਸਾਰਾ ਕੁਝ ਪਤਾ ਕਿੰਨੇ ਪੈਸੇ ਦਿੱਤੇ ਤੇ ਕਿੰਨੇ ਇਹਨਾਂ ਨੇ ਖਾਧੇ ਆ। ਸੋ ਉਸ ਬਿਹਾਫ ਤੇ ਲੋਕ ਇਸ ਵਾਰ ਵੋਟਾਂ ਪਾਉਣਗੇ।
ਅੱਛਾ, ਇਹ ਸਵਾਲ ਇਹ ਹੈ ਵੀ ਤੁਸੀਂ ਉਸ ਵੇਲੇ ਜਦੋਂ ਜੇ ਤੁਸੀਂ ਇਹ ਸਾਰਾ ਆਬਜ਼ਰਵ ਕਰ ਰਹੇ ਸੀ ਕਿ ਇਹ ਕੁਝ ਹੋ ਰਿਹਾ, corruption ਹੋ ਰਹੀ ਹੈ, ਤਾਂ ਉਦੋਂ ਤੁਸੀਂ ਕਿਉਂ ਨਹੀਂ ਮਤਲਬ ਕਿ ਇਹ ਸਵਾਲ ਖੜੇ ਕੀਤੇ ਜਾਂ ਉਦੋਂ ਕਿਉਂ ਨਹੀਂ ਬਗਾਵਤ ਕੀਤੀ ਜਿਮਨੀ ਚੋਣਾਂ ਤੋਂ ਪਹਿਲਾਂ ਹੀ?
ਮੈਂ ਤੁਹਾਨੂੰ ਦੱਸਣਾ ਚਾਹਣਾ, ਮੈਂ ਬਗਾਵਤ ਜਿਹੜੀ, ਕਿਉਂਕਿ ਕਈ ਵਾਰ ਨਾ ਇੰਟਰਨਲ ਦੀ ਪਾਰਟੀ ਦੇ ਆਪਾਂ ਕਈ ਵਾਰ ਕੋਈ ਗੱਲ ਪਬਲਿਕ ਡੋਮੇਨ 'ਚ ਨਹੀਂ ਕਰ ਸਕਦੇ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹਣਾ। ਸਾਡੇ ਟਰੱਕ ਯੂਨੀਅਨ Barnala ਦੇ ਟੈਂਡਰ ਨੇ ਜਿਹੜੇ ਜਦੋਂ ਸਰਕਾਰ ਬਣੀ ਮੈਂ ਕਰਾਏ, ਉਹਨਾਂ ਦੇ ਰੇਟ ਜਿਹੜੇ ਕਰਾਏ ਉਹ ਲਗਭਗ 90 ਰੁਪਏ ਕਰਾਏ ਗਏ। ਕਾਂਗਰਸ ਦੀ ਸਰਕਾਰ ਵੇਲੇ ਉਹ 37 ਰੁਪਏ ਸੀ, ਉਹ 90 ਰੁਪਏ ਕਰਾਏ, ਉਹ ਮੈਂ ਕਰਾਏ। ਉਦੋਂ ਬਾਅਦ ਇਹਨਾਂ ਨੇ ਆਪਦਾ ਟਰੱਕ ਯੂਨੀਅਨ ਦਾ ਪ੍ਰਧਾਨ ਲਾ ਲਿਆ, ਉਦੋਂ ਬਾਅਦ ਉਹਦੇ ਨਾਲ ਮੈਂਬਰ ਲਾ ਲਏ। ਫਿਰ ਜਿਹੜੇ ਇਹਨਾਂ ਦੇ ਬੰਦਿਆਂ ਨੇ, ਐਮਪੀ ਦੇ ਬੰਦਿਆਂ ਨੇ ਜਦੋਂ ਟੈਂਡਰ ਕਰਾਏ ਦੁਬਾਰਾ ਅਗਲੇ ਸੀਜ਼ਨ 'ਚ, ਉਹ 45 ਰੁਪਏ ਕਰਾਏ, ਮਤਲਬ ਅੱਧੇ ਰੇਟਾਂ ਤੇ। ਸੋ 45 ਰੁਪਏ ਕਿੱਧਰ ਗਏ ਜੀ? ਉਹ ਕਰੋੜਾਂ ਰੁਪਈਆਂ ਦਾ ਜਿਹੜਾ ਬਾਕੀ ਫੰਡ ਆ ਉਹ ਕਿੱਧਰ ਗਿਆ? ਸੋ ਇਹੀ ਕਾਰਨ ਆ ਤਾਂ ਹੀ ਸਾਰੀਆਂ ਟਰੱਕ ਯੂਨੀਅਨ, ਸਾਰੇ ਲੋਕ ਮੇਰੇ ਨਾਲ ਨੇ, ਕਿਉਂਕਿ ਮੈਂ ਲੜਦਾ ਬਾਈ ਜੀ ਪਹਿਲਾਂ ਵੀ ਰਿਹਾ, ਮੈਂ ਫਿਰ ਲੜਿਆ, ਮੈਂ ਵਿਦਇਨ ਦੀ ਪਾਰਟੀ ਇਹਨਾਂ ਨੂੰ ਕਿਹਾ ਵੀ ਭਾਈ ਇਹ ਚੀਜ਼ਾਂ ਬੰਦ ਕਰੋ, ਤੁਸੀਂ ਸਹੀ ਰੇਟ ਦਿਓ ਤਾਂ ਲੋਕ ਆਪਰੇਟਰ ਨੇ ਜਿਹੜੇ ਆਪਾਂ ਨੂੰ ਵੋਟਾਂ ਪਾਉਣਗੇ। ਤੇ ਜਦੋਂ ਇੱਥੇ ਤਹਿਸੀਲਦਾਰ ਦੀ ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ, ਮੈਂ ਮੀਤ ਹੇਰ ਜੀ ਨੂੰ ਪੁੱਛਿਓ ਵੀ ਮੈਂ ਇਹਨਾਂ ਨੂੰ ਫੋਨ ਨਹੀਂ ਸੀ ਕੀਤਾ। ਮੀਤ ਹੇਰ ਜੀ ਨੂੰ ਮੈਂ ਫੋਨ ਕਰਕੇ ਕਿਹਾ, ਜਦੋਂ ਮੈਂ ਗੁਜਰਾਤ ਤੋਂ ਆਇਆ ਸੀ, ਮੈਂ 3 ਮਹੀਨੇ ਬਾਈ ਜੀ ਗੁਜਰਾਤ ਗਿਆ ਸੀ, 3 ਮਹੀਨੇ ਬਾਅਦ ਮੈਨੂੰ ਇੱਥੇ ਆ ਕੇ ਪਤਾ ਲੱਗਿਆ, ਕਿਉਂਕਿ ਗੁਜਰਾਤ ਦੇ ਵਿੱਚ ਆਪਾਂ ਕਹਿ ਲਈਏ ਵੀ ਉੱਥੇ ਰੇਂਜ ਨਹੀਂ ਸੀ ਆਉਂਦੀ, ਉੱਥੇ ਅਸੀਂ ਬਿਲਕੁਲ ਟੁੱਟ ਚੁੱਕੇ ਸੀ ਨੈਟਵਰਕ ਤੋਂ। ਮੈਂ ਪਾਰਟੀ ਦਾ ਪ੍ਰਚਾਰ ਕਰਨ ਗਿਆ ਸੀ, ਉਦੋਂ ਇੱਥੇ ਇੱਕ ਤਹਿਸੀਲਦਾਰ ਲਗਾਏ ਇਹਨਾਂ ਨੇ। ਬਾਅਦ 'ਚ ਮੈਂ ਕਹੂੰਗਾ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਤਾਂ ਬਾਅਦ 'ਚ ਪਰ ਮੈਂ ਭੋਲਾ ਸੀ ਜੋ ਮੈਂ ਇਹਨਾਂ ਕੋਲ ਸ਼ਿਕਾਇਤਾਂ ਕਰੀ ਜਾਂਦਾ ਸੀ। ਮੇਰੇ ਕੋਲ ਜਦੋਂ ਮੈਂ 3 ਮਹੀਨਿਆਂ ਬਾਅਦ ਬਰਨਾਲੇ ਆਇਆ ਤਾਂ 10-15 ਦਿਨਾਂ 'ਚ ਮੇਰੇ ਕੋਲ 60 ਜਾਣੇ ਘੱਟੋ ਘੱਟ ਬਰਨਾਲੇ ਦੇ ਆਏ, ਜਿਹੜੇ ਕਹਿੰਦੇ ਜੀ ਤਹਿਸੀਲਦਾਰ ਨੇ ਬਹੁਤ ਗਦਰ ਮਚਾ ਰੱਖੇ ਆ, ਵੀ ਇਹ ਬਹੁਤ ਪੈਸੇ ਲੈਂਦਾ, ਕੋਈ ਰਜਿਸਟਰੀ ਬਿਨਾਂ ਪੈਸੇ ਤੋਂ ਨਹੀਂ ਕਰਦੇ। ਮੈਨੂੰ ਲੋਕਾਂ ਨੇ ਕਿਹਾ ਤੇ ਮੈਂ ਫਿਰ ਮੀਤ ਹੇਰ ਜੀ ਨੂੰ ਫੋਨ ਕੀਤਾ। ਪੁੱਛਿਓ ਤੁਸੀਂ ਮੀਤ ਹੇਰ ਜੀ ਨੂੰ ਤੁਹਾਨੂੰ ਫੋਨ ਕੀਤਾ ਸੀ ਕਿ ਨਹੀਂ ਕੀਤਾ ਸੀ? ਮੈਂ ਕਿਹਾ ਮੀਤ ਹੇਰ ਜੀ, ਮੰਤਰੀ ਜੀ, ਮੈਂ ਕਿਹਾ ਵੀ ਇਹਨੂੰ ਆਪਾਂ ਹੱਲ ਕਰੀਏ, ਮੈਂ ਤਾਂ 3 ਮਹੀਨਿਆਂ ਬਾਅਦ ਬਰਨਾਲੇ ਆਇਆ, ਵੀ ਬਹੁਤ ਜ਼ਿਆਦਾ ਮਾੜਾ ਹਾਲ ਆ, ਵੀ ਲੋਕ ਤਪੇ ਪਏ ਆ, ਵੀ ਰਜਿਸਟਰੀ ਤਾਂ ਕੋਈ ਬਿਨਾਂ ਪੈਸੇ ਤੋਂ ਹੋ ਹੀ ਨਹੀਂ ਰਹੀ। ਮੈਨੂੰ ਕਹਿੰਦੇ ਬਾਈ ਜੀ ਆਪਾਂ ਰੇਡ ਮਾਰਾਂਗੇ, ਆਪਾਂ ਉੱਥੇ ਜਿਹੜੇ ਲੋਕ ਬੈਠੇ ਆ ਆਪਾਂ ਉਹਨਾਂ ਤੋਂ ਪੁੱਛਾਂਗੇ। ਕਹਿੰਦੇ ਜਿਹੜੇ ਲੋਕ ਬੈਠੇ ਆ ਨਾ ਆਪਾਂ ਉਹਨਾਂ ਤੋਂ ਪੁੱਛਾਂਗੇ, ਫਿਰ ਆਪਾਂ ਇਹਦਾ ਕੋਈ ਹੱਲ ਕਰਾਂਗੇ। ਤੇ ਮੈਂ ਉਹਨਾਂ ਨੂੰ ਫੇਰ ਰਿਵਰਟ ਬੈਕ ਕਿਹਾ, ਮੈਂ ਕਿਹਾ ਜੇ ਤੁਸੀਂ ਆਓਗੇ ਨਾ, ਤੁਸੀਂ ਅਫਸਰਸ਼ਾਹੀ ਨੂੰ ਨਾ ਦੱਸਿਓ, ਤੁਸੀਂ ਬਿਊਰੋਕ੍ਰੇਸੀ ਨੂੰ ਨਾ ਦੱਸਿਓ, ਕਿਉਂਕਿ ਜਦੋਂ ਅਫਸਰ ਅਲਰਟ ਹੋ ਜਾਂਦੇ ਆ, ਤਹਿਸੀਲਦਾਰ ਅਲਰਟ ਹੋ ਜਾਓ, ਫਿਰ ਉਹਨੇ ਕਿੱਥੋਂ ਪੱਬ ਲੱਗਣ ਦੇਣੇ ਆ। ਹਾਂ ਸਰਪ੍ਰਾਈਜ਼, ਪਰ ਕਿਹੜਾ ਸਰਪ੍ਰਾਈਜ਼ ਚੈੱਕ ਹੋਣਾ ਸੀ ਜੀ? ਆਹ 1.5 ਸਾਲ ਹੋ ਗਿਆ, ਉਹ ਤਾਂ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਇਹਨਾਂ ਨੇ ਕੀ ਕਰਨਾ ਸੀ। ਇਹ ਤਾਂ ਸਭ ਇੱਕੋ ਹੀ ਥਾਲੀ ਦੇ ਚੱਟੇ ਬੱਟੇ ਆ, ਜਿਹੜਾ ਕੁਝ ਉਹੀ ਪਹਿਲਾਂ ਵਾਲੇ ਕਰਦੇ ਸੀ ਉਹੀ ਇਹ ਕਰਨ ਲੱਗੇ। ਸੋ ਇਹੀ ਕਾਰਨ ਆ ਵੀ ਜਿਹੜਾ ਇਹ corruption ਆ ਜਿਹੜੀ, ਇਹੀ ਕਾਰਨ ਆ ਵੀ ਲੋਕ ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਗੇ। ਲੋਕਾਂ ਨੂੰ ਸਭ ਕੁਝ ਪਤਾ ਵੀ ਕੀ ਕੁਝ ਕਰਦੇ ਰਹੇ।
ਤੁਹਾਨੂੰ ਗੇਮ ਚੇਂਜਰ ਮੰਨਿਆ ਜਾ ਰਿਹਾ ਤੇ ਆਫਰਾਂ ਆ ਰਹੀਆਂ ਤੁਹਾਨੂੰ ਕੋਈ ਵੀ ਰਹਿਣ ਦੋ, ਛੱਡ ਦੋ, ਅਜੇ ਵੀ ਦਿਨ ਪਏ?
ਨਹੀਂ, ਹੁਣ ਤਾਂ ਦੇਖੋ ਜੀ ਮੈਨੂੰ ਕੋਈ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ। ਮੈਂ ਇਸ ਤੋਂ ਪਹਿਲਾਂ ਜਦੋਂ 18 ਤਰੀਕ 28 ਤਰੀਕ ਦੇ ਲਗਭਗ ਜਦੋਂ ਕਾਗਜ਼ ਵਾਪਸ ਲੈਣ ਦੀ ਤਰੀਕ ਤੋਂ 2 ਦਿਨ ਪਹਿਲਾਂ ਤੱਕ ਮੈਨੂੰ ਤਾਂ ਪੰਜਾਬ Mandi ਬੋਰਡ ਦੀ ਚੇਅਰਮੈਨੀ ਵੀ ਆਫਰ ਕਰਤੀ ਸੀ, ਮੈਨੂੰ ਕੈਬਨਿਟ ਰੈਂਕ ਵੀ ਆਫਰ ਕਰਤਾ ਸੀ, ਮੈਨੂੰ ਹੋਰ ਪਤਾ ਨਹੀਂ ਕੀ ਕੁਛ ਆਫਰ ਕਰਤਾ ਸੀ ਇੱਥੋਂ ਦੇ ਲੋਕਲ ਲੀਡਰਾਂ ਨੇ। ਪਰ ਮੈਂ ਹੱਥ ਬੰਨੇ ਵੀ ਭਾਈ ਮੈਂ ਜਿਹੜਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਆਪਾਂ 14 ਚ ਲਾਉਂਦੇ ਹੁੰਦੇ ਸੀ, 17 ਚ ਲਾਉਂਦੇ ਹੁੰਦੇ ਸੀ, ਮੈਂ ਉਸੇ ਨਾਅਰੇ 'ਤੇ ਖੜ੍ਹਾ। ਤੁਸੀਂ ਥਿੜਕ ਗਏ, ਪਰ ਮੈਂ ਇਹ ਤੋਂ ਨਾ ਅੱਜ ਥਿੜਕਾਂ ਨਾ ਕੱਲ੍ਹ ਥਿੜਕਾਂ।
ਸੀਐਮ ਸਾਹਿਬ ਪ੍ਰਚਾਰ ਕਰਨ ਆਉਂਦੇ ਨੇ, ਤੁਹਾਡੇ ਬਾਰੇ ਕੁਝ ਨਹੀਂ ਬੋਲ ਰਹੇ। ਆਮ ਤੌਰ ਤੇ ਜਦੋਂ ਹੁੰਦਾ ਕੋਈ ਪਾਰਟੀ ਦਾ ਵਫਾਦਾਰ ਰਿਹਾ ਹੋਵੇ, ਉਹ ਪਾਰਟੀ ਛੱਡ ਜੇ ਤੇ ਉਹ ਉਸ ਤੇ ਅਟੈਕ ਕਰਦੇ ਨੇ ਭਗਵੰਤ ਮਾਨ ਸਾਹਿਬ। ਤੇ ਲੋਕਾਂ ਨੂੰ ਸ਼ਾਇਦ ਇਹ ਵੀ ਲੱਗ ਰਿਹਾ ਵੀ ਕੋਈ ਨਾ ਕੋਈ ਸੌਫਟ ਕਾਰਨਰ ਹੈ ਤੁਹਾਡੇ ਨਾਲ ਕੋਈ। ਤੁਸੀਂ ਕਿਵੇਂ ਲੈ ਰਹੇ ਹੋ ਉਹਨਾਂ ਦੀ ਕੈਂਪੇਨ ਨੂੰ? ਕੋਈ ਤੁਹਾਨੂੰ ਨੁਕਸਾਨ ਹੋ ਰਿਹਾ, ਫਾਇਦਾ ਹੋ ਰਿਹਾ?
ਦੇਖੋ ਜੀ, ਸੌਫਟ ਕਾਰਨਰ ਮੇਰੇ ਲਈ ਤਾਂ ਸੌਫਟ ਕਾਰਨਰ ਸਾਰੇ ਉਸ ਪੰਜਾਬ ਦੇ ਦਰਦੀ ਦਾ ਜਿਹੜਾ ਅਸਲ 'ਚ ਸੱਚਾ, ਜਿਹੜਾ ਇਮਾਨਦਾਰ ਆ। ਸੋ ਮੈਂ ਇਹ ਸਮਝਦਾ ਵੀ ਮੇਰੀ ਇਮਾਨਦਾਰੀ 'ਤੇ ਕਿਸੇ ਨੂੰ ਕੋਈ ਸ਼ੱਕ ਨਹੀਂ, ਚਾਹੇ ਉਹ ਪਾਰਟੀ ਦਾ ਛੋਟਾ ਲੀਡਰ ਆ, ਚਾਹੇ ਪਾਰਟੀ ਦਾ ਵੱਡਾ ਲੀਡਰ ਆ, ਸਾਰਿਆਂ ਨੂੰ ਪਤਾ ਵੀ ਮੈਂ ਇਮਾਨਦਾਰ ਆ। ਸੋ ਇਮਾਨਦਾਰ ਬੰਦੇ ਦੇ ਖਿਲਾਫ ਕੋਈ ਬੋਲ ਹੀ ਨਹੀਂ ਸਕਦਾ, ਬੋਲੂਗਾ ਕਿਉਂ? ਸੋ ਮੇਰੀ ਇਮਾਨਦਾਰੀ ਮੇਰਾ ਗਹਿਣਾ, ਸੋ ਇਹ ਸਾਰਿਆਂ ਨੂੰ ਪਤਾ, ਇਸ ਲਈ ਮੇਰੇ ਖਿਲਾਫ ਕੋਈ ਬੋਲ ਨਹੀਂ ਰਿਹਾ।
ਤੁਸੀਂ ਇਹ ਕਹਿੰਦੇ ਹੋ ਕਿ ਤੁਸੀਂ ਡਿਜ਼ਰਵਿੰਗ ਸੀਗੇ ਕੈਂਡੀਡੇਟ। Meet Hayer ਨਾਲ ਅਸੀਂ ਗੱਲ ਕੀਤੀ, ਉਹ ਕਹਿੰਦੇ ਉਹ ਕਿਵੇਂ ਕਹਿ ਸਕਦੇ ਨੇ, ਜਿਹੜੇ ਹਰਿੰਦਰ ਧਾਲੀਵਾਲ ਨੇ ਉਦੋਂ ਵੀ ਪਹਿਲਾਂ ਦੇ ਜੁੜੇ ਹੋਏ ਨੇ ਪਾਰਟੀ ਦੇ ਨਾਲ, ਐਕਸਪੀਰੀਅੰਸ ਵੀ ਵੱਧ ਸੀਗਾ। ਤੇ ਨੰਬਰ 2 ਕਹਿੰਦੇ ਵੀ ਜ਼ਿਲ੍ਹਾ ਪ੍ਰਧਾਨ ਰਿਪੀਟ ਕਰਾਇਆ, ਫਿਰ ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਵੀ ਲਾਇਆ, ਬਸ ਕਸੂਰ ਇੰਨਾ ਹੀ ਸੀਗਾ ਕਿ ਜਿਮਨੀ ਚੋਣਾਂ ਦੀ ਟਿਕਟ ਨਹੀਂ ਦਿੱਤੀ ਤੇ ਉਹ ਸਾਰਾ ਕੁਝ ਭੁੱਲ ਗਏ।
ਉਹਨਾਂ ਨੂੰ ਇਹ ਪੁੱਛੋ ਵੀ ਉਹ ਕਹਿੰਦੇ ਆ ਮੈਂ ਜ਼ਿਲ੍ਹਾ ਪ੍ਰਧਾਨ ਰਿਪੀਟ ਕਰਾਇਆ, ਮੈਂ ਪਲੈਨਿੰਗ ਬੋਰਡ ਦਾ ਚੇਅਰਮੈਨ ਲਵਾਇਆ, ਤਾਂ ਉਹਨਾਂ ਨੂੰ ਪੁੱਛੋ ਵੀ ਪਲੈਨਿੰਗ ਬੋਰਡ ਦਾ ਜਿਹੜਾ ਚੇਅਰਮੈਨ ਭਾਈ ਤੁਸੀਂ ਗੁਰਮੇਲ ਸਿੰਘ ਘਰਾਚੋਂ ਨੂੰ ਵੀ ਤੁਸੀਂ ਲਵਾਇਆ ਸੰਗਰੂਰੋਂ, ਤੁਸੀਂ ਚਰਨਜੀਤ ਸਿੰਘ ਮਾਨਸਾ ਨੂੰ ਵੀ ਤੁਸੀਂ ਲਵਾਇਆ ਮਾਨਸਾ ਤੋਂ, ਕਿ ਸੁਖਜੀਤ ਸਿੰਘ ਕੋਟਕਪੂਰਾ ਨੂੰ ਵੀ ਕੋਟਕਪੂਰਾ ਤੋਂ ਤੁਸੀਂ ਲਵਾਇਆ। ਜਿਹੜੇ ਜ਼ਿਲ੍ਹਾ ਪ੍ਰਧਾਨ ਸੀ, ਜਿਨ੍ਹਾਂ ਨੇ ਮਿਹਨਤ ਕੀਤੀ ਸੀ, ਉਹਨਾਂ ਨੂੰ ਪਾਰਟੀ ਨੇ ਪਲੈਨਿੰਗ ਬੋਰਡ ਦੇ ਚੇਅਰਮੈਨ ਲਾਤੇ। ਸਾਰੇ ਜ਼ਿਲ੍ਹਾ ਪ੍ਰਧਾਨ ਪੰਜਾਬ 'ਚ ਪਲੈਨਿੰਗ ਬੋਰਡ ਦੇ ਚੇਅਰਮੈਨ ਲਵਾਏ, ਇਹਨਾਂ ਨੇ ਕੌਣ, ਇਹ ਕੌਣ ਲਵਾਉਣ ਵਾਲੇ? ਸੋ ਰੌਲਾ ਬਾਈ ਜੀ ਇਸੇ ਗੱਲ ਦਾ, ਇਹ ਮਤਲਬ ਕਿ ਇਹ ਕਹਿੰਦੇ ਮੈਂ ਕਰਾਇਆ, ਮਤਲਬ ਕਿ ਇਹਨਾਂ ਦੀ ਇਹ ਐਮਪੀ ਨੇ ਯਾਰ, ਐਮਪੀ ਦੀ ਕੀ ਮਤਲਬ ਕਿ ਐਮਪੀ ਦਾ ਕੀ ਪ੍ਰੋਰੋਗੇਟਿਵ ਹੈ ਵੀ ਕੌਣ ਲੜੂਗਾ ਕੌਣ ਨਹੀਂ ਲੜੂਗਾ? ਐਮਪੀ ਦੱਸਣਗੇ ਵੀ ਸੁਨਾਮ ਤੋਂ ਕਿਹਨੂੰ ਟਿਕਟ ਮਿਲੂਗੀ, ਐਮਪੀ ਦੱਸਣਗੇ ਵੀ ਸੰਗਰੂਰ ਤੋਂ ਕਿਹਨੂੰ ਟਿਕਟ ਮਿਲੂਗੀ। ਸੋ ਐਮਪੀ ਕੌਣ ਹੁੰਦੇ ਆ ਦੱਸਣ ਵਾਲੇ ਵੀ Barnala ਤੋਂ ਕਿਹਨੂੰ ਟਿਕਟ ਮਿਲੂਗੀ? ਸੋ ਮੈਂ ਮੰਗ ਇਹਨਾਂ ਤੋਂ ਨਹੀਂ ਕਰ ਰਿਹਾ, ਇਹ ਕੌਣ ਨੇ ਮੇਰੇ ਇੱਕ ਸਵਾਲ ਦਾ ਜਵਾਬ ਦੇਣ ਵਾਲੇ, ਜਾਂ ਮੈਂ ਕਿਉਂ ਪੁੱਛਾਂ ਇਹਨਾਂ ਨੂੰ? ਮੇਰੀ ਲੜਾਈ ਪਾਰਟੀ ਨਾਲ ਆ ਵੀ ਪਾਰਟੀ ਨੇ ਮੈਨੂੰ ਟਿਕਟ ਕਿਉਂ ਨਹੀਂ ਦਿੱਤੀ, ਪਾਰਟੀ ਨੇ ਇਮਾਨਦਾਰ ਬੰਦਾ ਕਿਉਂ ਇਗਨੋਰ ਕੀਤਾ। ਮੇਰਾ ਮਸਲਾ ਇਹ ਆ ਵੀ ਤੁਸੀਂ ਮੈਨੂੰ ਦੱਸੋ ਭਾਈ ਮੇਰੇ 'ਚ ਕੀ ਕਸੂਰ ਆ, ਤੁਸੀਂ ਦੱਸੋ ਵੀ ਮੈਂ ਕਿਤੇ ਰਿਸ਼ਵਤ ਲਈ ਆ। ਉਹ ਗੱਲ ਤੇ ਤਾਂ ਆਉਂਦੀ ਨਹੀਂ, ਪਤਾ ਉਹਨਾਂ ਨੂੰ ਵੀ ਇਮਾਨਦਾਰ ਆ, ਉਹ ਗੱਲ ਤੇ ਬੋਲਦੇ ਨਹੀਂ, ਬਸ ਇਹ ਕਹਿੰਦੇ ਆ ਵੀ ਗਲਤੀ ਹੋ ਗਈ ਜੀ, ਕੋਈ ਗੱਲ ਨਹੀਂ। ਮੈਂ ਕਿਹਾ ਜੇ ਗਲਤੀ ਹੋ ਗਈ ਤਾਂ ਹੁਣ ਗਲਤੀ ਲੋਕ ਸੁਧਾਰ ਦੇਣਗੇ ਤੁਹਾਡੀ।
ਆਖਰੀ ਸਵਾਲ ਜੀ, ਸਿਰਫ 2.5 ਸਾਲ ਤੁਹਾਨੂੰ ਮਿਲਣਗੇ ਤੇ ਚੈਲੰਜ ਰਹੂਗਾ, ਕਿਹੜੇ ਕਿਹੜੇ ਕੰਮ ਕਰਵਾਓਗੇ ਤੁਸੀਂ ਜਿਹੜੇ ਤੁਹਾਨੂੰ ਲੱਗ ਰਿਹਾ ਕਿ ਮੈਂ ਪ੍ਰੋਮਿਸਸ ਕੀਤੇ ਆ ਪਰ 2.5 ਸਾਲਾਂ ਦੇ ਵਿੱਚ ਆਹ ਮੇਨ ਮੇਨ ਕੰਮ ਕਰਵਾਉਂਗਾ ਤਾਂ ਹੀ ਅੱਗੇ ਫਿਊਚਰ ਬਣੂ ਤੁਹਾਡਾ?
ਦੇਖੋ, ਵੈਸੇ ਮੈਂ thank you ਕਰਦਾ, ਤੁਸੀਂ ਕਿਹਾ ਵੀ 2.5 ਸਾਲ ਹੀ ਮਿਲਣਗੇ, ਇਹਦਾ ਮਤਲਬ ਤੁਸੀਂ ਵੀ ਮੰਨ ਰਹੇ ਹੋ ਵੀ ਹੁਣ ਲੋਕ ਨੇ ਜਿਹੜੇ ਫਤਵਾ ਉਹ ਸਾਨੂੰ ਦੇਣਗੇ, ਸੋ thanks for that. ਬਾਕੀ ਦੇਖੋ, ਜੇ ਪ੍ਰਮਾਤਮਾ ਨੇ ਸਾਡੀ ਸੁਣੀ, ਜੇ ਲੋਕਾਂ ਨੇ ਸਾਡੀ ਸੁਣੀ ਤੇ ਫਤਵਾ ਸਾਨੂੰ ਦਿੱਤਾ, ਤਾਂ ਬਹੁਤ ਜ਼ਿਆਦਾ ਕੰਮ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ Barnala ਪਛੜਿਆ ਹੋਇਆ ਬਹੁਤ ਆ। ਸਾਡੇ ਇੱਥੇ ਪਾਰਕਿੰਗ ਦੀ ਬੜੀ ਬਰਨਾਲੇ ਦੇ ਬਾਜ਼ਾਰ 'ਚ ਸਮੱਸਿਆ, ਡਿਵੈਲਪਮੈਂਟ ਦੇ ਬੜੇ ਮੁੱਦੇ ਨੇ, ਹਸਪਤਾਲ ਆਪਣਾ ਹਸਪੀਟਲ ਆ ਜਿਹੜਾ, ਇਹਨੂੰ ਅਪਗ੍ਰੇਡ ਕਰਨ ਦਾ ਮਸਲਾ ਬੜਾ ਗੰਭੀਰ ਆ ਬਹੁਤ। ਸਾਡਾ ਇਹ ਬੜਾ ਮਤਲਬ ਕਿ ਵੱਡਾ ਜਿਹੜਾ ਇੱਥੇ ਚੈਲੰਜ ਆ, ਮਤਲਬ ਕਿ ਉਹ ਚੈਲੰਜ ਅਸੀਂ ਕਬੂਲ ਕਰਾਂਗੇ ਤੇ ਉਹ ਠੀਕ ਕਰਾਂਗੇ। ਧਨੌਲੇ ਦੇ ਵਿੱਚ ਸਰਕਾਰੀ ਕਾਲਜ ਖੋਲ੍ਹਣ ਦਾ ਸਾਡੇ ਵਾਸਤੇ ਇੱਕ ਬੜਾ ਵੱਡਾ ਮੌਕਾ, ਸੋ ਅਸੀਂ ਉਹ ਵੀ ਲੈ ਕੇ ਆਵਾਂਗੇ। ਬਾਕੀ ਵੀ ਜਿਹੜੀਆਂ ਸਾਰੀਆਂ ਡਿਵੈਲਪਮੈਂਟਸ ਦੀਆਂ ਸਕੀਮਸ ਨੇ ਤੇ ਸਾਡੇ ਗੰਦੇ ਨਾਲੇ ਦੀ ਇੱਕ ਬੜੀ ਵੱਡੀ ਸਮੱਸਿਆ ਬਰਨਾਲੇ ਦੇ ਵਿੱਚ, ਬਾਜ਼ਾਰ ਦੇ ਵਿੱਚ, ਅਸੀਂ ਉਹ ਸਮੱਸਿਆ ਵੀ ਦੂਰ ਕਰਾਂਗੇ। ਸੋ ਸਾਰੀਆਂ ਜਿਹੜੀਆਂ ਡਿਵੈਲਪਮੈਂਟ ਦੀਆਂ ਸਕੀਮਸ ਨੇ, ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰਾਵਾਂਗੇ। ਜਿੰਨਾ ਵੱਧ ਤੋਂ ਵੱਧ ਹੋ ਸਕਦਾ 2.5 ਸਾਲਾਂ ਵਾਸਤੇ ਅਸੀਂ ਬਰਨਾਲੇ ਨੂੰ ਲਿਸ਼ਕਾਵਾਂਗੇ, ਚਮਕਾਵਾਂਗੇ।
ਠੀਕ ਹੈ, ਧੰਨਵਾਦ ਜੀ। ਸੋ ਗੱਲਬਾਤ ਕਰ ਰਹੇ ਸੀ ਗੁਰਦੀਪ ਬਾਠ ਦੇ ਨਾਲ, ਆਜ਼ਾਦ ਉਮੀਦਵਾਰ ਨੇ ਤੇ ਮੀਤ ਹੇਅਰ ਜਿੱਥੇ ਇੱਕ ਪਾਸੇ ਹਰਿੰਦਰ ਸਿੰਘ ਧਾਲੀਵਾਲ ਦੀ ਫੁੱਲ ਸਪੋਰਟ ਦੇ ਵਿੱਚ ਜੁਟੇ ਹੋਏ ਨੇ ਤੇ ਉੱਥੇ ਹੀ ਖਾਸਮ ਖਾਸ ਉਹਨਾਂ ਦੇ ਗੁਰਦੀਪ ਬਾਠ ਰਹੇ ਸੀਗੇ ਤੇ ਦੋਵਾਂ ਦਾ ਆਪਸ ਦੇ ਵਿੱਚ ਜਿਹੜਾ ਇਸ ਜਿਮਨੀ ਚੋਣਾਂ ਤੋਂ ਬਾਅਦ ਤਕਰਾਰ ਦੋਵਾਂ ਦੀ ਵਧੀ ਹੈ ਤੇ ਰਿਸ਼ਤੇ ਜਿਹੜੇ ਸੀਗੇ ਉਹ ਉਹਨਾਂ 'ਚ ਖਟਾਸ ਪੈਦਾ ਹੋਈ ਹੈ। ਤੇ ਗੁਰਦੀਪ ਬਾਠ ਨੇ ਆਪਣਾ ਜਿਹੜਾ ਰੋਡ ਮੈਪ ਹੈਗਾ ਉਹ ਸਾਂਝਾ ਕੀਤਾ ਤੇ ਨਾਲ ਹੀ ਕਾਫੀ ਵੱਡੇ ਐਲੀਗੇਸ਼ਨਸ ਲਾ ਰਹੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਰਪਸ਼ਨ ਵੱਧਦੀ ਰਹੀ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਰਹੀਆਂ ਤੇ ਹੁਣ 2.5 ਸਾਲ ਜਿਹੜੇ ਬਚੇ ਨੇ ਤਾਂ ਉਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਾਉਣਗੇ, ਉਸ ਬਾਰੇ ਗੱਲਬਾਤ ਕੀਤੀ ਹੈ। 20 ਨਵੰਬਰ ਨੂੰ ਬਰਨਾਲੇ ਦੇ ਲੋਕ ਆਪਣਾ ਫੈਸਲਾ ਸੁਣਾਉਣ ਜਾ ਰਹੇ ਨੇ। Barnala ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.